ਅੱਜ ਅਸੀਂ ਪਹੁੰਚੇ ਹਾਂ ਚੌਂਕ ਬਾਬਾ ਸ਼ਹੀਦਾਂ ਵਾਲੇ ਦੇ। ਬਾਬਾ ਜੀ, ਕੀ ਲੈ ਕੇ ਆਓ ਖਾਣ ਵਾਸਤੇ ਸਾਡੇ?
ਮੱਕੀ ਦੀ ਰੋਟੀ ਆ, ਸਰੋਂ ਦਾ ਸਾਗ ਆ, ਬਾਜਰੇ ਦੀ ਰੋਟੀ ਆ।
ਠੀਕ ਹੈ ਬਾਬਾ ਜੀ।
ਹਾਂਜੀ, ਜਵਾਂ ਦੀ ਰੋਟੀ ਆ, ਕਣਕ ਦੇ ਪਰੌਂਠੇ ਆ।
ਠੀਕ ਹੈ ਜੀ।
ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ।
ਤੇ ਹੋਰ ਕੀ ਕੀ ਬਾਬਾ ਜੀ?
ਹੋਰ ਆਪਣੇ ਕੋਲ ਦੇਸੀ ਦਵਾਈਆਂ ਦਾ ਕੰਮ ਚੱਲਦਾ ਏ।
ਤੇ ਅੱਛਾ ਬਾਬਾ ਜੀ, ਇਹਨਾਂ ਦਾ ਰੇਟ ਕੀ ਕੀ ਰੱਖਿਆ ਤੁਸੀਂ?
ਉਹ ਰੇਟ ਇਹਨਾਂ ਦਾ ਇਹ ਦੋ ਪ੍ਰਸ਼ਾਦੇ ਆ, ਨਾਲ ਸਾਗ ਆ ਮੱਕੀ ਦਾ, ਮੱਕੀ ਦੀ ਮੱਕੀ ਦੀਆਂ ਰੋਟੀਆਂ ਵਾ, ਸਾਗ ਆ ਨਾਲ, ਤੇ ਆਪਣਾ ਦੇਸੀ ਘਿਓ ਪਾ ਕੇ, ਮੱਖਣ ਪਾ ਕੇ ਸਾਗ ਦੇ ਰਹੇ ਆ। ਇਹ ਤੇ ਕੰਮ ਪੰਜਾਹ ਰੁਪਈਆਂ ਦੇ ਵਿੱਚ ਹੀ ਬੰਦਾ ਰੱਜ ਜਾਂਦਾ ਹੈ। ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ, ਮੱਖਣ ਦੇਸੀ ਘਿਓ ਵਾਲੇ ਦੇ ਰਹੇ ਆ।
ਠੀਕ ਹੈ ਬਾਬਾ ਜੀ, ਤੁਸੀਂ ਇੰਨਾ ਸਸਤਾ ਤੇ ਇੰਨਾ ਵਧੀਆ ਸਮਾਨ ਵੇਚਣ ਦੇ ਹੋ।
ਹਾਂਜੀ ਹਾਂਜੀ।
ਇਹੀ ਕਿਸੇ ਹੋਟਲ ਵਿੱਚ ਜਾਵੇ ਤੇ ਦੋ ਢਾਈ ਸੌ ਦੀ ਪਲੇਟ ਹੋਵੇ ਬਾਬਾ ਜੀ।
ਹਾਂਜੀ ਹਾਂਜੀ।
ਬਾਬਾ ਜੀ, ਮੱਖਣ ਕਿਹੜਾ ਇਸਤੇਮਾਲ ਕਰਦੇ ਹੋ?
ਹਾਂਜੀ।
ਮੱਖਣ
ਪਿੱਛੇ ਰੱਖਿਆ ਇੱਧਰ।